ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਬੁੱਧਵਾਰ ਤਲਵੰਡੀ ਸਾਬੋ। ਹਰ ਬੁੱਧਵਾਰ ਮੇਲਾ ਲੱਗਦਾ ਟਰੈਕਟਰਾਂ ਦਾ।
ਆਹ ਸੱਚ ਚੌਦਾਂ।
ਤੇ ਆਪਾਂ ਆਏ ਹਾਂ ਗੁਰਪ੍ਰੀਤ ਕੋਲੇ। ਤੇ ਗੁਰਪ੍ਰੀਤ ਦੇ ਲਾ ਰੱਖਿਆ ਮੈਕ ਆ, ਵਿੱਚ ਹੀ ਗੱਲਾਂ ਮਾਰੀ ਜਾਂਦਾ ਇਹ। ਤੇ ਬਾਈ ਕੋਲੇ ਟਰੈਕਟਰ ਆ ਪੂਰੇ ਘੈਂਟ ਘੈਂਟ, ਸੋਨਾਲੀਕਾ ਹੈਗੇ ਤਿੰਨ ਤੇ ਇੱਕ ਹੈਗਾ ਪੰਤਾਲੀ ਵਾਲਾ ਫਾਰਮ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲ। ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ ਤਲਵੰਡੀ ਸਾਬੋ। ਹਰ ਬੁੱਧਵਾਰ ਮੇਲਾ ਲੱਗਦਾ ਭਰਾ ਮੇਰੇ ਟਰੈਕਟਰਾਂ ਦਾ। ਟਰਾਲੀਆਂ ਲੈ ਜਾਓ, ਟਰੈਕਟਰ ਲੈ ਜਾਓ, ਕੁਛ ਮਰਜ਼ੀ ਲੈ ਜਾਓ ਯਾਰ। ਤੇ ਗੁਰਪ੍ਰੀਤ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਹੋਰ ਗੁਰਪ੍ਰੀਤ, ਕੀ ਹਾਲ ਆ?
ਠੀਕ ਆ ਭੁੱਲਰ, ਠੀਕ ਆ, ਵਧੀਆ।
ਓਕੇ ਜਮਾ ਕਰਾ ਫਿਰ ਨਵੀਂ ਤਾਜੀ।
ਠੀਕ ਆ, ਬਸ ਵਾਲੇ ਕਿਹੜਾ ਤੋਂ ਹੈ
ਹੋਰ ਯਾਰ, ਕਣਕ ਕੁਣਕ ਬੀਜਣ ਲੱਗ ਗਏ ਫਿਰ ਕਿ ਨਹੀਂ?
ਬੀਜਤੀ।
ਹੋਰ ਬਹੁਤ ਦਿਨ ਹੋ ਗਏ ਕਣਕ ਨੂੰ ਤਾਂ ਮੰਨ ਕੇ ਚੱਲ ਕੋਰ ਲਾਉਣ ਵਾਲੀ ਹੋ ਗਈ ਹੁਣ ਤਾਂ।
ਚਲੋ ਚੰਗੀ ਗੱਲ ਆ। ਹਾਂ, ਅੱਛਾ ਅੱਛਾ।
ਤੇ ਤੂੰ ਦੱਸ, ਬੀਜਤੀ ਸਾਰੀ?
ਹਾਂ ਹਾਂ, ਕਣਕ ਹੋ ਰਹੀ ਹੈ ਕੌਰ ਲਾਉਣ ਵਾਲੀ, ਪਾਣੀ ਦੀ ਪਾਣੀ ਠੀਕ ਹੈ ਬਸ।
ਝੋਨਾ ਝਾਨਾ ਝੋਨਾ
ਝੋਨਾ ਦਾ ਮਾਰ ਪਾ ਗਿਆ ਯਾਰ ਤੋਕੀ।
ਆ ਜਿਹੜਾ ਮਗਰੋਂ ਚ ਵੇਚ ਕਹਿੰਦਾ ਓਏ।
ਇਹ ਤਾਂ ਪੰਦਰਾਂ ਸੌ ਨੂੰ ਦੇ ਕੇ ਆਂਦਾ, ਇਹਦਾ ਚਾਲੀ ਮੋਚਰ ਆਇਆ ਸੀ।
ਅੱਛਾ ਠੀਕ ਹੈ, ਬੜਾ ਕੰਮ ਹੋਇਆ ਯਾਰ ਹਨਾ।
ਹੂੰ
ਤੇ ਹੋਰ ਫਿਰ ਟਰੈਕਟਰਾਂ ਬਾਰੇ ਦੱਸ।
ਟਰੈਕਟਰ ਬਸ ਆਪਣੇ ਕੋਲ ਤਿੰਨ ਤਾਂ ਸੋਨਾਲੀਕਾ ਅੱਜ, ਇੱਕ ਪੰਤਾਲੀ ਫਾਰਮ ਹੈ, ਇੱਕ ਜੌਂਡੀਅਰ ਘਰੇ ਖੜਾ, ਇੱਕ ਪਚਵੰਜਾ ਸੌ ਹਾਲੈਂਡ ਹੈ ਪਾਵਰ ਸਟੀਅਰਿੰਗ।
ਹਾਂ ਹਾਂ, ਚੱਲ ਜਿਹੜੇ ਇੱਥੇ ਚਾਰ ਟਰੈਕਟਰ ਹੈਗੇ ਉਹ ਦਿਖਾਈਏ ਆਪਾਂ।
ਹਾਂ, ਇਹ ਸੋਨਾਲੀਕਾ ਚੌਦਾਂ ਮਾਡਲ।
ਆਹ ਚੌਦਾਂ ਮਾਡਲ ਹੈ ਸੋਨਾਲੀਕਾ।
ਹੂੰ ਹਾਂ, ਚੌਦਾਂ।
ਕਿਹੜਾ ਮਾਡਲ ਹੈ? ਚੌਦਾਂ ਸੋਨਾਲੀਕਾ, ਪੂਰਾ ਘੈਂਟ ਟਰੈਕਟਰ ਹੈ ਨਾ।
ਹੂੰ ਹਾਂ ਹਾਂ, ਐਚ ਆਰ ਚੁਤਾਲੀ।
ਹਰਿਆਣਾ ਇਹ, ਹਰਿਆਣਾ। ਤੇ ਇਹਦੀ ਐਨਓਸੀ ਮਿਲ ਜੂਗੀ?
ਹਾਂ ਹਾਂ, ਜ਼ਰੂਰ ਮਿਲੂਗੀ। ਬਹੁਤ ਚੰਗਾ ਟਰੈਕਟਰ ਹੈ, ਫਸਟ ਪਾਰਟੀ ਟਰੈਕਟਰ ਆ, ਭਾਵੇਂ ਐ ਪੈ ਥੱਲੋਂ ਥੱਲੋਂ ਦੇ।
ਟਾਇਰ ਕਿੰਨੇ ਕਾ? ਹਾਂ, ਟਾਇਰ
ਟਾਇਰ ਤਾਂ ਪੂਰੇ ਹੋਣਗੇ, ਨੱਬੇ ਪਚਾਨਵੇਂ ਪੈਸੇ ਟਾਇਰ ਪਏ ਆ ਜੇਕੇ ਦੇ।
ਹੈਗੇ ਹਨਾ ਗੁੱਡੀਅਰ ਦੇ, ਜੇਕੇ ਦੇ, ਜੇਕੇ ਦੇ ਮੂਰ ਮਗਰ ਮੂਰਲੇ ਵੀ ਠੀਕ ਹੈ ਨਾ?
ਹਾਂ, ਜੇਕੇ ਦੇ ਆ। ਹੂੰ ਮੂਰਲੇ ਨਵੇਂ ਹੀ ਅਪੋਲੋ ਦੇ।
ਹਾਂ, ਪੂਰੇ ਘੈਂਟ ਹੈ ਨਾ।
ਹੂੰ
ਤੇ ਆਹ ਸਪੋਰਟਾਂ ਬੜੀਆਂ ਲਾਈਆਂ ਮਗਰੈੜਾਂ ਦੇ ਯਾਰ ਹਨਾ ਓਏ, ਕਿਸੇ ਚੌਂਕੀ ਨੇ ਪੱਤੀ ਬੜੀ ਤਗੜੀ ਲਾਈ ਆ ਯਾਰ ਵੀ ਐ ਮਗਰੈੜ।
ਹਾਂ ਹਾਂ ਹਾਂ। ਹੂੰ ਕੁਛ ਨਹੀਂ ਕਰਾਇਆ ਭਲਾ ਜਮਾ ਆਪਾਂ ਮਗਰਿਆ ਨੂੰ ਉਵੇਂ ਪਏ ਆਪਣੇ ਕੋਲ ਪਰਸੋਂ ਦਾ ਉੱਥੇ ਟਰੈਕਟਰ ਆਇਆ ਜਮਾ ਕੁਛ ਵੀ ਜਮਾ ਕਿਤੇ।
ਹਾਂ ਸਹੀ ਗੱਲ ਹੈ ਨਾ।
ਹਾਂ, ਕਲਮ ਵੀ ਨੀ ਲੱਗੀ, ਸਾਰਾ ਰੀਜਨ ਵਾਲਾ ਹੈ। ਦੇਖ ਆ ਉਵੇਂ ਪਿਆ।
ਜਮਾ ਜਮਾ ਉਵੇਂ ਪਿਆ ਨਾਲ ਟਰੈਕਟਰ ਯਾਰ।
ਹੂੰ
ਮਗਰੈੜਾਂ ਯਾਰ, ਮਗਰੈੜ ਤਾਂ ਜਮਾ ਬਾਈ ਨੇ ਹੱਲਣੋਂ ਹੀ ਹਟਾਤੇ ਜਮਾ।
ਨਾ ਵਧੀਆ ਚੀਜ਼ ਹੈ, ਹਲਕੀ ਮਗਰਿਆ ਟੁੱਟਦਾ ਕਲਦਾ ਹੈ।
ਹਾਂ, ਕਿਸੇ ਪਾਸੇ ਗਲਿਆ ਗੋਲਿਆ ਨਹੀਂ ਹੈਗਾ।
ਆਹ ਚੀਜ਼ਾਂ ਦਾ ਕਰਕੇ ਸਪੋਰਟ ਹੈ। ਹੂੰ
ਚਾਰ ਚਫੇਰੋਂ ਦਿਖਾਉਂਦੇ ਤੁਹਾਨੂੰ, ਦੇਖੋ ਟਰੈਕਟਰ ਪੂਰਾ ਸੋਹਣਾ ਟਰੈਕਟਰ ਹੈ।
ਡੰਡਾ ਫੱਟੀ ਸਮਾਨ ਹੈਗਾ ਇਹਦਾ।
ਡੰਡਾ ਫੱਟੀ ਛਤਰੀ ਸਾਰਾ ਕੁਝ ਹੈ, ਡੰਡਾ ਫੱਟੀ ਛਤਰੀ ਸਾਰਾ ਕੁਝ ਮਿਲੂਗਾ ਭਰਾ ਮੇਰੇ ਤੁਹਾਨੂੰ।
ਹਾਂ, ਸਭ ਕੁਛ ਹੈਗਾ,
ਲੈਂਕਾਂ ਲੂੰਕਾਂ ਦਾ ਟਰੈਕਟਰ ਪੂਰਾ ਸਾਫ ਆ, ਰਿੰਬਾਂ ਰੰਬਾਂ ਦਾ ਕਿਸੇ ਪਾਸੇ ਰਿੰਬ ਗਲੇ ਗੋਲੇ ਨਹੀਂ ਹੈਗੇ, ਪੂਰਾ ਸਾਫ ਟਰੈਕਟਰ ਆ, ਪੂਰਾ ਘੈਂਟ ਟਰੈਕਟਰ ਆ। ਚਾਰ ਚਫੇਰੋਂ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਬੈਂਪਰ ਲੱਗਿਆ ਹੋਇਆ, ਇਹ ਤੇ ਲੋਨ ਵੀ ਹੋ ਜੂਗਾ, ਲੋਨ ਵੀ ਹੋ ਜੂਗਾ।
ਲੋਨ ਵੀ ਹੋ ਜੂਗਾ ਤੇ। ਹਾਂ ਹਾਂ,
ਤੇ ਤੇ ਜੇ ਕੋਈ ਪੁਰਾਣਾ ਟਰੈਕਟਰ ਕਟਾਉਣਾ ਹੋਵੇ ਅਗਲੇ ਨੇ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ ਭਰਾ ਮੇਰੇ ਮਾਨ ਮੁੱਲ ਚ।
ਉਹ ਵੀ ਕੱਟਿਆ ਜਾਊਗਾ। ਰਿਮ ਰੂਮ ਦੇਖ ਯਾਰ, ਐ ਪਿਆ ਯਾਰ ਤੂੰ ਕਿਸੇ ਪਾਸੇ ਨਹੀਂ।
ਹਾਂ, ਰਿੰਬਾਂ ਰੁੰਬਾਂ ਦਾ ਟਰੈਕਟਰ ਪੂਰਾ ਸੋਹਣਾ ਟਰੈਕਟਰ ਪਿਆ ਯਾਰ। ਤੇ ਇਹ ਡਿਮਾਂਡ ਡਮੂੰਡ ਕੀ ਆ?
ਡਿਮਾਂਡ ਤਾਂ ਇਹ ਚੌਦਾਂ ਮਾਡਲ ਹੈ, ਫਸਟ ਪਾਰਟੀ ਦਾ ਟਰੈਕਟਰ ਹੈ, ਪਹਿਲਾ ਨੰਬਰ ਹੈ।
ਹਾਂ ਹਾਂ,
ਤੇ ਡਿਮਾਂਡ ਇਹ ਦੇ ਦਾਂਗੇ ਤਿੰਨ ਸੱਠ ਦਾ,
ਡਿਮਾਂਡ ਕਿੰਨੀ ਹੈ?
ਤਿੰਨ ਸੱਠ ਦਾ ਦੇ ਦਿਆਂਗੇ।
ਨਹੀਂ ਉਹ
ਬਸ ਡਿਮਾਂਡ ਕੀ ਹੈ, ਦੇਣ ਲੈਣੀ ਹੈ ਯਾਰ, ਕੋਈ ਹੋਰ ਲੈਸ ਕਰ ਦਾਂਗੇ।
ਅੱਛਾ, ਇਹਦੇ ਲਿਖਿਆ ਕਿੰਨਾ ਹੈ?
ਲਿਖਿਆ ਨਹੀਂ ਹਜੇ, ਰੇਟ ਭਰਨਾ ਹੈ।
ਲਿਖਿਆ ਨਹੀਂ ਹਲੇ।
ਹਾਂ।
ਤਿੰਨ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ।
ਹਾਂ, ਕੋਈ ਵੀਡੀਓ ਦੇਖ ਕੇ ਆਉਂਦਾ, ਹੋਰ ਲੈਸ ਕਰ ਦਾਂਗੇ।
ਤੇ ਮਾਨ ਤਾਨ ਮਾਨ ਤਾਨ ਹੋ ਜੂ ਮੌਕੇ ਤੇ।
ਹਾਂ, ਮਾਨਤਾਨ ਹੋ ਜੂਗਾ।
ਤੇ ਠੀਕ ਆ।
ਟਰੈਕਟਰ ਚੰਗਾ ਹੈ।
ਤੇ ਇੱਧਰ ਇਹ ਵੀ ਹਰਿਆਣਾ ਨੰਬਰ ਆ, ਅਠਾਰਾਂ ਮਾਡਲ ਆ, ਸਰਸਾ ਨੰਬਰ ਆ।
ਇਹ ਅਠਾਰਾਂ, ਹਾਂ, ਅਠਾਰਾਂ ਮਾਡਲ ਹੈ, ਸਰਸਾ ਨੰਬਰ ਹੈ। ਇਹ ਵੀ ਫਸਟ ਪਾਰਟੀ ਦਾ ਹੀ ਹੈ।
ਇਹ ਵੀ ਫਸਟ ਪਾਰਟੀ ਦਾ, ਐਨਓਸੀ ਮਿਲ ਜੂਗੀ।
ਹੂੰ ਹਾਂ ਹਾਂ, ਜ਼ਰੂਰ।
ਮੂਹਰਲੇ ਟਾਇਰ ਨਵੇਂ ਆ ਨਾ?
ਹਾਂ, ਨਵੇਂ ਵਰਗੀ ਹੈ ਚਾਰੇ ਬਸ।
ਇੰਜਨ ਇੰਜਨ ਗੇਅਰ ਦਾ ਜਮਾ ਓਕੇ ਇੰਜਨ ਗੇਅਰ ਦਾ।
ਓਕੇ ਹੈ। ਹੂੰ ਹਾਂ, ਚਾਰੇ ਟਾਇਰ ਨਵੇਂ ਹੀ ਆਨਾ।
ਟਾਇਰ ਤਿਆਰੀ ਨਵੇਂ, ਟਰੈਕਟਰ ਸੋਹਣਾ ਪਿਆ ਬਾਡੀ ਲਾਈਨ ਦਾ ਹਨਾ, ਪੂਰਾ ਓਰੀਜਨਲ, ਸਾਰਾ ਸਾਰਾ ਓਰੀਜਨਲ ਹੈ।
ਪੂਰਾ ਚੰਗਾ। ਸਿਕੰਦਰ ਹੈ। ਹਾਂ ਹਾਂ,
ਸਾਰਾ ਟਰੈਕਟਰ ਓਰੀਜਨਲ ਆ ਬਾਡੀ ਲਾਈਨ ਦਾ, ਪੂਰਾ ਘੈਂਟ ਟਰੈਕਟਰ ਆ। ਡੰਡਾ ਫੱਟੀ ਛਤਰੀ, ਛਤਰੀ ਇਹਦੀ
ਛਤਰੀ ਹੈ ਨਹੀਂ, ਦੇ ਦਿਆਂਗੇ ਲਿਆ ਕੇ, ਹੁਣ ਲਾ ਦਿਆਂਗੇ।
ਛਤਰੀ ਦੇਣੀ ਪਊਗੀ ਬਾਈ ਕਹਿੰਦਾ ਛਤਰੀ ਦੇ ਦਾਂਗੇ।
ਹਾਂ, ਲਿਆ ਦਿਆਂਗੇ ਲਿਆ।
ਪੂਰਾ ਸੋਹਣਾ ਟਰੈਕਟਰ ਆ ਯਾਰ, ਦੇਖੋ ਪੂਰਾ ਘੈਂਟ ਟਰੈਕਟਰ ਆ। ਤੇ B K T ਦੇ ਟਾਇਰ ਆ ਮਗਰਲੇ ਤੇ ਮੂਹਰਲੇ ਹੈਗੇ ਗੁੱਡੀਅਰ ਦੇ। ਪੂਰਾ ਸੋਹਣਾ ਟਰੈਕਟਰ ਆ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਤਾ। ਡੰਡਾ ਫੱਟੀ ਛਤਰੀ ਸਾਰਾ ਕੁਝ ਬਾਈ ਕਹਿੰਦਾ ਨਾਲ ਦੇਵਾਂਗੇ। ਇੰਜਨ ਗੇਅਰ ਦੀ ਫੁੱਲ ਗਰੰਟੀ ਹੋਊਗੀ। ਤੇ
ਵਾਹ ਕੇ ਲਿਆ ਸਕਦੇ ਆਪਾਂ ਰੱਬਾ ਮੈਂ ਯਾਰ
ਵਾਹ ਕੇ ਚਲਾ ਕੇ ਤਸੱਲੀ ਕਰਕੇ ਲਿਆਵੇ ਹਨਾ।
ਜਮਾ। ਹਾਂ, ਕੋਈ ਟਿੱਕਾ ਨਹੀਂ। ਹਾਂ,
ਚਾਰ ਲੱਖ ਪਚਾਨਵੇਂ ਹਜ਼ਾਰ ਦਾ। ਕਿੰਨੇ ਦੇ?
ਚਾਰ ਸੱਤਰ ਦਾ ਦੇ ਦਿਆਂਗੇ।
ਚਾਰ ਸੱਤਰ ਵਾਲਾ ਨੀ
ਟਰੈਕਟਰ ਵੀ ਨਵਾਂ, ਅਠਾਰਾਂ ਮਾਡਲ ਯਾਰ।
ਚੇਂਜਰ ਵਾਲਾ ਇਹ
ਹਾਂ, ਨਾ, ਬਿਨਾਂ ਚੇਂਜਰ ਵਾਲਾ ਹੈ।
ਬਿਨਾ ਚੇਂਜਰ ਵਾਲਾ ਹਨਾ।
ਹਾਂ, ਮਾਡਲ ਵੀ ਅਠਾਰਾਂ ਯਾਰ।
ਠੀਕ ਆ।
ਕੋਈ ਨੀ, ਲੈਸ ਕਰ ਦਾਂਗੇ ਹੋਰ ਵੀਡੀਓ ਦੇਖ ਕੇ ਆਉਂਦਾ।
ਹਾਂ, ਅਠਾਰਾਂ ਮਾਡਲ ਆ। ਜੇ ਕੋਈ ਵੀਡੀਓ ਵੇਖ ਕੇ ਆਉਂਦਾ ਹੋਰ ਹੋ ਜੂਗਾ ਪੰਜ ਦਸ ਹਜ਼ਾਰ।
ਹਾਂ, ਮੋੜਦੇ ਨਹੀਂ ਯਾਰ, ਜੇ ਆਪਣੇ ਕੋਲ ਬੰਦਾ ਗਾਹਕ ਆਉਂਦਾ ਦੂਰੋਂ ਚੱਲ ਕੇ।
ਠੀਕ ਆ। ਅੱਗੇ ਆ ਗਿਆ ਪੰਤਾਲੀ ਵਾਲਾ ਹਨਾ, ਇਹ ਵੀ ਐਚ ਆਰ ਹੈ।
ਹਾਂ ਹਾਂ, ਇਹ ਵੀ ਅੱਛਾ ਹੈ, ਇਹ ਵੀ ਸਰਸੇ ਦਾ ਹੀ ਹੈ।
ਇਹ ਵੀ ਟਰੈਕਟਰ ਸੋਹਣਾ ਯਾਰ ਹਨਾ, ਪੂਰਾ ਘੈਂਟ ਟਰੈਕਟਰ ਆ।
ਹਾਂ, ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਵਾਲਾ।
ਇਹ ਮਤਲਬ ਤੁਸੀਂ ਝੋਨੇ ਵੇਲੇ ਬਾਹੀ ਨਹੀਂ ਜਾਂਦੇ ਸੀ ਹਨਾ?
ਹਾਂ, ਇਹ ਆਪਾਂ ਝੋਨਾ ਸਾਰਾ ਉਹ ਕਰਿਆ, ਇਸੇ ਨਾਲ ਹੀ ਉਹ ਕਰੇ ਕਣਕ।
ਪੂਰੀ ਪੂਰੀ ਤਸੱਲੀ ਵਾਲਾ ਟਰੈਕਟਰ ਬਾਹਿਆ ਹੈ,
ਹਾਂ, ਆਪਨੇ ਪਾਇਆ ਝੋਨੇ ਵਾਲਾ ਬਾਣ ਸਾਰਾ, ਕਣਕ ਇੱਥੇ ਇਸ ਨੇ ਬੀਜੀ ਹੈ।
ਪੂਰੀ ਤਸੱਲੀ ਵਾਲਾ ਮੰਨ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ।
ਫੁੱਲ ਯਾਰ ਜਮਾ।
ਦੇਖੋ
ਬਿਆਨਾ ਦੇ ਜਾਣ, ਵਿਆਹ ਕੇ ਦੇਖ ਲੈਣ, ਜੇ ਕੋਈ ਕਮੀ ਪੇਸ਼ੀ ਲੱਗੀ ਬਿਆਨਾ ਵਾਪਸ ਦੇਊ, ਆਉਣ ਜਾਣ ਦਾ ਖਰਚਾ ਵੀ ਦੇਊ।
ਲੈ ਭਰਾ ਮੇਰੇ, ਬਾਈ ਕਹਿੰਦਾ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਓ, ਆਉਣ ਜਾਣ ਦਾ ਖਰਚਾ ਦੇਵਾਂਗੇ ਜੇ ਕੋਈ ਟਰੈਕਟਰ 'ਚ ਕਹਿੰਦਾ ਨੁਕਸ ਨਿਕਲ ਗਿਆ।
ਇਹ ਟਰੈਕਟਰ ਦਾ, ਦੂਜਾ ਦਾ ਨਹੀਂ ਕਹਿੰਦਾ, ਇਸ ਟਰੈਕਟਰ ਦਾ।
ਹਾਂ, ਆਹ ਟਰੈਕਟਰ ਦਾ ਪੰਤਾਲੀ ਵਾਲੇ ਦਾ, ਤੇ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਓ।
ਹਾਂ, ਕਿਉਂ ਆਏ ਆ ਭੁੱਲਰ, ਆਪਾਂ ਦੂਜੇ ਦਾ ਆਪਣੇ ਕੋਲ ਆਉਂਦੇ ਜਾਂਦੇ ਆਉਂਦੇ ਆ, ਚੱਲ ਕੇ ਆਉਂਦੇ ਆ ਬਸ ਦੂਰੋਂ।
ਹਾਂ ਹਾਂ, ਇਹ ਬਾਈ ਕਹਿੰਦਾ ਮੈਂ ਆਪਨੇ ਬਾਹਿਆ ਹੋਇਆ, ਆਪਦਾ ਟਰੈਕਟਰ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾਓ।
ਇਹ ਆਪਾਂ ਘਰੇ ਆਪਣੇ ਪਾਇਆ। ਹਾਂ,
ਜੇ ਘਰੇ ਜਾ ਕੇ ਵੀ ਕੋਈ ਨੁਕਸ ਨਿਕਲ ਗਿਆ, ਬਾਈ ਕਹਿੰਦਾ ਮੈਂ ਤੁਹਾਨੂੰ ਤੇਲ ਪਾਣੀ ਦਾ ਖਰਚਾ ਦੇਊਂਗਾ, ਠੀਕ ਹੈ?
ਆਹ ਰਿਕਾਰਡ ਕਰ ਲਿਓ ਵੀਡੀਓ। ਹਾਂ, ਦੇਊਂ, ਖਰਚਾ ਵੀ ਦੇਊਂਗਾ। ਹੂੰ ਜਮਾ ਜਮਾ ਜਮਾ।
ਤੇਲ ਪਾਣੀ ਦਾ ਖਰਚਾ ਦੇਣਾ ਪਊ ਅਗਲੇ ਨੂੰ ਜੇ ਅਗਲੇ ਨੇ ਆਖਤਾ ਵੀ ਆਹ ਨੁਕਸ ਹੈ ਚ ਘਰੇ ਲਿਜਾ ਕੇ।
ਨਾਲੇ ਬਿਆਨਾ ਵਾਪਸ ਕਰੂੰ ਅਗਲੇ ਦਾ, ਨਾਲ ਦਾ ਖਰਚਾ ਵੀ ਦੇਊਂਗਾ ਆਉਣ ਜਾਣ ਦਾ।
ਠੀਕ ਹੈ। ਲੈ ਬਾਈ ਕਹਿੰਦਾ ਆਉਣ ਜਾਣ ਦਾ ਖਰਚਾ ਵੀ ਦੇਊਂਗਾ ਜੇ ਕੋਈ ਘਰੇ ਜਾ ਕੇ ਟਰੈਕਟਰ 'ਚ ਕੋਈ ਨੁਕਸ ਨਿਕਲ ਜੇ।
ਕਿਸੇ ਪਾਸੇ ਲਿਫਟ ਬਣੀਓ, ਲਿਫਟ ਬਣੀਓ, ਗੇਅਰ ਬਣੀਓ, ਇੰਜਣ ਬਣੀਓ, ਤਿੰਨਾਂ ਚੋਂ ਕੋਈ ਕਮੀ ਨਿਕਲ ਗਈ ਯਾਰ, ਸਾਰਾ ਖਰਚਾ ਦਿਓ।
ਹਾਂ ਲੈ ਜੀ, ਇਹਦੇ ਉੱਤੇ ਤਸੱਲੀ ਕੌਣ ਦਿੰਦਾ? ਸਾਰਾ ਖਰਚਾ ਦੇਊਂਗਾ ਕਹਿੰਦਾ, ਜੇ ਘਰੇ ਜਾ ਕੇ ਵੀ ਟਰੈਕਟਰ 'ਚ ਕੋਈ ਨੁਕਸ ਨਿਕਲ ਗਿਆ, ਸਾਰਾ ਖਰਚਾ ਬਾਈ ਕਹਿੰਦਾ ਦੇਊਂਗਾ। ਆਨਲਾਈਨ ਬੋਲੀ ਜਾਂਦਾ ਕੈਮਰੇ ਮੂਹਰੇ।
ਹਾਂ, ਰਿਕਾਰਡ ਕਰ ਲੈਣ ਭਾਵੇਂ, ਕੋਈ ਚੱਕਰ ਨਹੀਂ।
ਤੇ ਪੂਰੀ ਤਸੱਲੀ ਵਾਲਾ ਟਰੈਕਟਰ ਆ, ਫਾਰਮ ਪੰਤਾਲੀ।
ਤੇ ਇਹਦੀ ਡਿਮਾਂਡ ਕੀ ਆ?
ਇਹ ਚੌਦਾਂ ਮਾਡਲ ਆ, ਡਿਮਾਂਡ ਇਹਦੀ ਤਿੰਨ ਅੱਸੀ ਹੈ, ਸਾਢੇ ਤਿੰਨ ਲੱਖ ਦਾ ਦੇ ਦਿਆਂਗੇ।
ਹਾਂ, ਸਾਢੇ ਤਿੰਨ ਲੱਖ ਦਾ।
ਵੀਡੀਓ ਦੇਖ ਕੇ ਹੋਰ ਲੈਸ ਕਰ ਦਿਆਂਗੇ।
ਠੀਕ ਹੈ, ਜੇ ਕੋਈ ਵੀਡੀਓ ਦੇਖ ਕੇ ਮੈਂ ਹੋਰ ਲੈਕਚਰ ਕਰ ਦਾਂਗੇ।
ਹਾਂ, ਕਰ ਦਿਆਂਗੇ ਕਰ ਦਿਆਂਗੇ।
ਠੀਕ ਆ, ਅੱਗੇ ਆ ਗਿਆ ਫਿਰ
ਬਾਈ ਮਾਡਲ ਸੋਨਾਲੀਕਾ ਚੰਜਰ ਵਾਲਾ।
ਬਾਈ ਕੁਆਂਟਲ ਸੋਨਾਲੀਕਾ ਚੇਂਜਰ ਵਾਲਾ, ਤੇਰੀ ਸਪੀਡ।
ਹਾਂ, ਥ੍ਰੀ ਸਪੀਡ ਵਾਲਾ। ਹਾਂ, ਜੱਜ ਗਿਆ।
ਹਾਂ, ਤੇ ਆਹ ਦੇਖੋ ਭਰਾ ਮੇਰੇ, ਬਾਈ ਮਾਡਲ, ਤੇਰੀ ਸਪੀਡ, ਤੇਰੀ ਸਪੀਡ ਚੇਂਜਰ ਵਾਲਾ ਇਹ, ਸਾਈਡ ਗੇਅਰ ਹੈ ਹਨਾ, ਇੰਜਨ ਗੇਅਰ
ਸੋਲਾਂ ਟਾਇਰ ਵਾਲਾ, ਪੰਜਾਬ ਨੰਬਰ ਹੈ। ਹਾਂ ਹਾਂ ਹਾਂ, ਇੰਜਨ ਗੇਅਰ ਦੀ ਤਸੱਲੀ ਕਰ ਲੈ ਭੁੱਲੜਾ ਜੀ।
ਓਕੇ ਆ ਜਮਾ।
ਹਾਂ, ਉਹਦਾ ਜ਼ਿਮੀਂਦਾਰਾਂ ਕੋਲ ਆਇਆ ਆਪਾਂ ਧੋਤਾ ਵੀ ਨਹੀਂ ਤੇ।
ਹਾਂ, ਆਪਦਾ ਤਸੱਲੀ ਕਰਕੇ ਬਾਹ ਕੇ ਚਲਾ ਕੇ ਲਿਆਣਾ ਹਨਾ।
ਹਾਂ, ਆਪਦੀ ਤਸੱਲੀ, ਹਾਂ ਆਪਦੀ ਤਸੱਲੀ ਕਰ ਲੈ।
ਪੂਰਾ ਘੈਂਟ ਟਰੈਕਟਰ ਹੈ, ਇਦੂ ਉੱਤੇ ਕੁਝ ਨਹੀਂ ਹੁੰਦਾ।
ਹਾਂ, ਕਿਉਂ ਉਹ ਟਰੈਕਟਰ ਆਪਾਂ ਆਪਣੇ, ਤੈਨੂੰ ਵੀ ਪਤਾ ਹੈ, ਤੂੰ ਤੇਰੇ ਵੀ ਕੋਲੇ ਚੱਲਦੇ ਆ, ਆਪਣੇ ਆਪਾਂ ਪਾਇਆ ਸਾਰਾ ਬਾਣ ਉਹਦੇ ਨਾਲ ਵਾਹ ਕੇ ਬੀਜਿਆ ਕਣਕ ਵੀ, ਝੋਨੇ ਵਾਲਾ ਹੁਣ ਸਾਰਾ ਬਾਣ ਉਸੇ ਨੇ ਪਾਇਆ।
ਹਾਂ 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 ਤੇ ਬਾਕੀ ਤਸੱਲੀ ਇਹਦੀ ਵੀ ਕਰੀ ਹੋਈ ਹੈ, ਬਾਕੀ ਅਗਲਾ ਆਪ ਕਰੇ।
ਹਾਂ ਹਾਂ,
ਪੂਰਾ ਘੈਂਟ ਟਰੈਕਟਰ ਹੈ। ਇਹਦੇ ਟਾਇਰ ਸੋਲਾਂ ਵਾਲੇ ਆ, ਸੋਲਾਂ ਵਾਲੇ ਟਾਇਰ ਆ ਭਰਾ ਮੇਰੇ।
ਸੋਲਾਂ ਵਾਲੇ
ਤੇ ਕਿਹੜੀ ਕੰਪਨੀ ਦੇ ਇਹ? ਗੁੱਡੀਅਰ ਦੇ, ਗੁੱਡੀਅਰ ਦੇ ਟਾਇਰ ਆ ਮਗਰਲੇ।
ਗੁੱਡੀਅਰ ਦੇ ਹੋਣਗੇ।
ਪੂਰਾ ਘੈਂਟ ਟਰੈਕਟਰ ਦੇਖੋ ਯਾਰ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਬਾਹ ਕੇ ਚਲਾ ਕੇ ਆਪਦਾ ਤਸੱਲੀ ਕਰਕੇ ਲੈ ਜਾਓ ਯਾਰ।
ਚੰਜਰ ਵਾਲਾ ਹੈ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ।
ਹਾਂ ਹਾਂ ਹਾਂ, ਚੰਜਰ ਵਾਲਾ ਨਾਲੇ।
ਹਾਂ, ਚੇਂਜਰ ਵਾਲਾ ਇਹ ਪੂਰਾ ਘੈਂਟ ਟਰੈਕਟਰ ਹੈ।
ਹੂੰ,
ਤੇ ਚੱਲਿਆ ਕਿੰਨਾ ਗਿਆ
ਦੇਖ ਲੈਨੇ ਆ।
ਦੇਖੀ ਮਾੜਾ ਜਿਹਾ ਕਿੰਨਾ ਚੱਲਿਆ ਇਹ। ਇਹ ਤੁਹਾਨੂੰ ਚੱਲਿਆ ਦਿਖਾਉਂਦੇ ਕਿੰਨਾ ਚੱਲਿਆ। ਐਚ ਡੀ ਐਮ ਹੁੰਦਾ ਇਹ ਹੈ ਨਾ ਓਏ।
ਹੂੰ,
ਇਹ ਕਿੰਨੇ ਹਾਊਸ ਪਾਵਰ ਹੁੰਦਾ?
ਪਚਵੰਜਾ,
ਪਚਵੰਜਾ ਹਾਊਸ ਪਾਵਰ ਆਈ,
ਛੱਬੀ ਸੌ ਕੁਛ ਚੱਲਿਆ
ਛੱਬੀ ਸੌ ਤੇ ਕੁਛ ਘੰਟੇ ਚੱਲਿਆ ਤੇ ਪੂਰਾ ਘੈਂਟ ਟਰੈਕਟਰ। ਇਹ ਵੀ ਹਰਿਆਣਾ
ਨਾ, ਪੰਜਾਬ ਨੰਬਰ ਆ ਬਰਨਾਲੇ ਦਾ।
ਪੰਜਾਬ ਨੰਬਰ ਹੈ, ਇਹ ਪੰਜਾਬ ਨੰਬਰ ਹੈ ਭਰਾ ਮੇਰੇ।
ਹਾਂ,
ਆਪਦੇ ਤਸੱਲੀ ਕਰਕੇ ਜਦੋਂ ਮਰਜ਼ੀ ਆ ਜਾਓ। ਤੇ ਹੈ ਬਾਈ ਮਾਡਲ ਹੈ।
ਬਾਈ ਮਾਡਲ ਹੈ, ਬਾਈ ਮਾਡਲ ਹੈ। ਹਾਂ, ਰੇਟ ਇਹਦਾ ਪੰਜ ਨੱਬੇ ਹੈ, ਦੇ ਦਾਂਗੇ ਸੱਤਰ ਦਾ ਦੇ ਦਾਂਗੇ, ਸੱਠ ਦਾ ਦੇ ਦਾਂਗੇ, ਪੰਜ।
ਇਹਦਾ ਰੇਟ ਰੂਟ? ਹੂੰ, ਠੀਕ ਹੈ। ਲੈ ਵੀ ਬਾਕੀ ਮੌਕੇ ਤੇ ਮਾਨ ਤਾਨ ਹੋ ਜੂਗਾ।
ਹਾਂ, ਹੋ ਜੂ ਹੋ ਜੂ, ਕੋਈ ਵੀਡੀਓ ਦੇਖ ਕੇ ਆਉਂਦਾ ਯਾਰ ਜ਼ਰੂਰ ਹੋਊਗਾ।
ਹਾਂ, ਤੇ ਆਪਣਾ ਨੰਬਰ ਬੋਲ ਦਿਓ।
ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਹਾਂ, ਮੰਡੀ ਆਪਣੀ ਭਾਰਤ ਪੰਪ ਦੇ ਸਾਹਮਣੇ।
ਭਾਰਤ ਪੰਪ ਦੇ ਸਾਹਮਣੇ ਮੰਡੀ ਹੁੰਦੀ ਹੈ ਭਰਾ ਮੇਰੇ ਬਾਈਆਂ ਦੀ।
ਹਾਂ, ਨੌਰਾ ਆਪਣਾ ਰਾਮਾ ਇੱਥੇ ਉਸ ਚ ਹੈ ਆ, ਰਵੀਦਾਸ ਚੌਂਕ ਸਾਹਮਣੇ, ਰਾਮਾ ਰੋਡ ਤੇ।
ਅੱਛਾ, ਹਾਂ, ਤੇ ਜੇ ਅਗਲੇ ਨੇ ਬੁੱਧਵਾਰ ਤੋਂ ਬਾਅਦ ਆਉਣਾ ਹੋਵੇ ਉਦੋਂ ਕਿੱਥੇ ਮਿਲਾਂਗੇ?
ਔਰ ਰਾਮਾ ਰੋਡ ਤੇ ਨੌਰਾ ਆਪਣਾ ਜਗਜੀਤ ਵਾਲਿਆਂ ਦੇ।
ਤੇ ਉੱਥੇ ਹੁੰਦੇ ਹੋ?
ਹਾਂ
ਠੀਕ ਹੈ। ਤੇ ਲੈ ਭਰਾ ਮੇਰੇ, ਜੇ ਤੁਸੀਂ ਕਦੇ ਬੁੱਧਵਾਰ ਤੋਂ ਬਾਅਦ ਵੀ ਆਉਣਾ ਤਾਂ ਬਾਈ ਨੂੰ ਫੋਨ ਕਰ ਲਿਓ, ਤਲਵੰਡੀ ਸਾਬੋ ਆ ਜਿਓ, ਇੱਥੇ ਟਰੈਕਟਰ ਹੁੰਦੇ ਆ ਹਨਾ।
ਹਾਂ, ਲੋਨ ਸਾਰਿਆਂ ਤੇ ਹੋ ਜਾਊਗਾ, ਟਰੈਕਟਰ ਪੁਰਾਣਾ ਕੱਟਿਆ ਜਾਊਗਾ।
ਹਾਂ, ਤੇ ਜਿਹੜਾ ਘਰੇ ਆ ਜੌਂਡੀਅਰ ਕਿਹੜਾ?
ਉਹ ਤਰਵੰਜਾ ਦਸ ਹੈ।
ਤਰਵੰਜਾ ਦਸ ਮਾਡਲ,
ਹਾਂ, ਅਲਟੀ ਮਾਡਲ ਹੈ, ਮਾਡਲ ਛੇ ਮਾਡਲ ਹੈ।
ਛੇ ਮਾਡਲ ਹੈ।
ਹਾਂ, ਟਾਇਰ ਸੱਤਰ ਕੁ ਰੁਪਏ ਟਾਇਰ ਹੋਣਗੇ ਤੇ ਟਰੈਕਟਰ ਪੂਰਾ ਚੰਗਾ।
ਕਿੰਨੇ ਕੁ ਦਾ ਉਹ? ਹਾਂ, ਅੱਛਾ, ਕਿੰਨੇ ਕੁ ਦਾ?
ਹਾਂ, ਟਰੈਕਟਰ ਦੇ ਦਾਂਗੇ ਦੋ ਲੱਖ ਸੱਤਰ ਪਝੱਤਰ ਹਜ਼ਾਰ ਦਾ।
ਦੋ ਪਚੱਤਰ ਦਾ।
ਹਾਂ,
ਤੇ ਜਿਹੜਾ ਦੂਜਾ ਇੱਕ ਹੋਰ ਆ ਜੀ ਤੋਂ
ਉਹ ਪਚਵੰਜਾ ਸੌ ਹਾਲੈਂਡ ਆ, ਛੇ ਮਾਡਲ।
ਪਚਵੰਜਾ ਸੌ ਹੋਲੈਂਡ ਛੇ ਮਾਡਲ।
ਹਾਂ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ, ਟਾਇਰ ਹੋਣਗੇ ਅੱਸੀ ਪੈਸੇ ਚਾਰੇ, ਪੂਰਾ ਚੰਗਾ ਟਰੈਕਟਰ ਹੈ, ਪੰਜਾਬ ਨੰਬਰ ਹੈ।
ਹਾਂ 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 ਹਾਂ,
ਟਰੈਕਟਰ ਦੇ ਦਾਂਗੇ ਦੋ ਲੱਖ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ।
ਹਾਂ,
ਤੇ ਭਰਾ ਮੇਰੇ, ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਕਰ ਦਿਓ। ਤੇ ਬਾਕੀ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਦਾ, ਬਾਈ ਨੂੰ ਫੋਨ ਲਾ ਲਓ ਤੇ ਕਰ ਲਓ ਬਾਈ ਨੂੰ ਕਾਲ। ਤੇ ਜਦੋਂ ਮਰਜ਼ੀ ਆ ਜਾਓ ਬਾਈ ਕੋਲੇ, ਬੁੱਧਵਾਰ ਤੋਂ ਬਿਨਾਂ ਭਾਵਾਂ ਕਦੋਂ ਮਰਜ਼ੀ ਆ ਜਾਓ ਕਰੀ।
ਹਾਂ ਹਾਂ, ਜਦੋਂ ਮਰਜ਼ੀ ਆ ਆਉਣ ਫੋਨ ਕਰਕੇ।
ਤੇ ਹਾਂਜੀ ਹਾਂ, ਆਇਓ ਫੋਨ ਕਰਕੇ। ਓਕੇ ਜੀ, ਧੰਨਵਾਦ, ਜਿਉਂਦੇ ਵਸਦੇ ਰਹੋ।